ਬਾਪੂ ਕਹਿੰਦਾ ਮੈਂ ਵੀ ਨੱਚਣਾ, ਮੈਂ ਵੀ ਨਹੀਂ ਕਿਸੇ ਤੋਂ ਘੱਟ ਕਹਾਉਣਾ। ਜਿੱਥੇ ਕਿ ਦੋਸਤੋ ਆਪਣੀਆਂ ਭੈਣਾਂ, ਭਰਜਾਈਆਂ ਤੇ ਘਰਵਾਲੀ ਤੇ ਪੋਤੀਆਂ ਦੇ ਨਾਲ ਨੱਚਦਾ ਬਾਪੂ ਬੇਹੱਦ ਨਜ਼ਰ ਆਉਂਦਾ, ਜਿੱਥੇ ਕਿ ਦੋਸਤੋ ਬੇਹੱਦ ਵੱਖਰੇ ਅੰਦਾਜ਼ ਦੇ ਨਾਲ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਵਿਆਹ ਦੇ ਵਿੱਚ ਜਾਗੋ ਕੱਢੀ ਜਾ ਰਹੀ ਸੀ, ਜਿੱਥੇ ਕਿ ਦੋਸਤੋ ਨਾਨਕੇ ਮੇਲ ਵੱਲੋਂ ਵੀ ਇਸ ਵਿਆਹ ਨੂੰ ਬੁਲਾਏ ਗਏ ਰੰਗ ਤੇ ਦੂਜੇ ਪਾਸੇ ਬਾਪੂ ਨੇ ਵੀ ਆਪਣੀਆਂ ਮੁੱਛਾਂ ਨੂੰ ਦਿੱਤੇ ਵੱਟ ਤੇ ਆਪਣੇ ਪਰਿਵਾਰ ਦੇ ਨਾਲ ਪਾਇਆ ਬੇਹੱਦ ਖੂਬ ਸੋਹਣਾ ਭੰਗੜਾ। ਜਿੱਥੇ ਕਿ ਦੋਸਤੋ ਇਸ ਬਾਪੂ ਨੂੰ ਵੀ ਖੌਰੇ ਕਿੰਨੇ ਕੁ ਟਾਈਮ ਤੋਂ ਇੰਤਜ਼ਾਰ ਹੋਵੇਗਾ ਇਸ ਵਿਆਹ ਦੀ, ਜਿੱਥੇ ਕਿ ਦੋਸਤੋ ਇਸ ਵਿਆਹ ਦੇ ਵਿੱਚ ਸੋਹਣੇ ਸੋਹਣੇ ਕੱਪੜੇ ਤੇ ਮੁੱਛਾਂ ਨੂੰ ਦਿੱਤੇ ਵੱਟ ਤੇ ਬਾਪੂ ਨੇ ਕੱਢੀਆਂ ਰੜਕਾਂ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ। ਵਿਆਹ ਵਾਲੇ ਦਿਨ ਹਰ ਇੱਕ ਪੰਜਾਬੀ ਨੂੰ ਬੇਹੱਦ ਚਾਅ ਹੁੰਦਾ ਹੈ, ਚਾਅ ਬੇਸ਼ੱਕ ਉਹ ਵਿਆਹ ਦਾ ਹੋਵੇ, ਬੇਸ਼ੱਕ ਉਹ ਦੋਸਤੋ ਰੁੱਖ ਹੋਵੇ, ਜਿੱਥੇ ਕਿ ਦੋਸਤੋ ਪੰਜਾਬੀ ਆਪਣੇ ਸ਼ੌਂਕਾਂ ਨੂੰ ਪੂਰਾ ਕਰਨ ਦੇ ਲਈ ਆਪਣੀ ਕਰੀ ਹੋਈ ਕਮਾਈ ਵੀ ਲਗਾ ਦਿੰਦੇ ਹਨ। ਜਿੱਥੇ ਕਿ ਦੋਸਤੋ ਪੰਜਾਬੀ ਕਿਸੇ ਨਾਲੋਂ ਨੱਚਣ ਟੱਪਣ ਅਤੇ ਕਿਸੇ ਵੀ ਖੁਸ਼ੀ ਮੌਕੇ ਘੱਟ ਨਹੀਂ ਖਾਂਦੇ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਪੰਜਾਬੀ ਵਿਆਹ ਵਾਲੇ ਦਿਨ ਬੇਹੱਦ ਖੁਸ਼ ਤੇ ਬੇਹੱਦ ਸੋਹਣੇ ਨਜ਼ਰ ਆਉਂਦੇ ਹਨ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ ਸਾਡੇ ਚੈਨਲ ਨਾਲ।